ਸਾਡੀ ਗਲਤੀ ਇਹ ਆ ਵੀ ਅਸੀਂ ਦਿਨੇ ਨਹੀਂ ਦੱਸ ਕੇ ਗਏ, ਕਿਉਂਕਿ ਦਿਨੇ ਸੀਨ ਤਾਂ ਕਰਕੇ ਗਿਆ, ਉਹ ਬੰਦਾ ਹੈ ਨਹੀਂ ਸੀ, ਕੰਮ ਤੇ ਗਿਆ ਸੀ। ਮੈਨੂੰ ਤਾਂ ਲੱਗਦਾ ਉਹ ਵੀ ਝਾਕੀ ਜਾਂਦਾ ਹੁਣ ਉਹ ਜਾਲੀ ਵਿੱਚ ਦੀ। 11:30 ਹੋ ਗਏ ਰਾਤ ਦੇ, ਅੱਧਾ ਘੰਟਾ ਰਹਿ ਗਿਆ ਦਿਨ ਬਦਲਣ ਚ। ਤੂੰ ਨਾ ਸੱਪ ਸਲੂੰਡੀ ਲੜਾ ਲਈ ਤੂੰ ਇੱਥੇ ਕਿਤੇ, ਸਾਨੂੰ ਜੈਲਾ ਤੜਕੇ ਨੂੰ ਭਾਵੇਂ ਸਾਰਿਆਂ ਨੂੰ ਥਾਣੇ 'ਚ ਬੈਠੇ ਹੋਵੇਂ ਅਸੀਂ। ਤੇ ਬਾਈ
ਅਸੀਂ ਤਾਂ ਅੱਧਾ ਘੰਟਾ ਵੀ ਬਾਅਦ ਜਾਵਾਂਗੇ ਬਈ, ਸਵੇਰੇ ਹੀ ਜਾਵਾਂਗੇ ਅਸੀਂ ਤਾਂ ਘਰੇ।
ਤੇ ਬਾਈ ਬਣ ਕੇ ਸਵੇਰੇ ਟੱਟੂ ਜਾਏਗਾ ਤੂੰ, ਆ ਤਾਂ ਹੁਣ ਇੱਥੇ ਡਿੱਗ ਜੂ ਚੱਕ ਕੇ ਪਤਾ ਨਹੀਂ।
ਜੰਗ ਦੇ ਮੈਦਾਨ ਵਿੱਚ।
ਇਹਦਾ ਕਹਿਣਾ ਸਿਰਫ ਆਠ ਹੀ ਬਚਣਗੇ ਜਿਹੜੇ ਟੋਪੀ ਵਾਲੇ ਹੋਣਗੇ।
ਹੈ।
ਹੈਂ, ਬੰਦੇ ਚਾਰ ਹੀ ਰਹਿ ਗਏ ਅਸੀਂ ਅੱਠ ਤੋਂ, ਦਿਨੇ ਅੱਠ ਸੀ, ਬੰਦੇ ਚਾਰ ਹੀ ਰਹਿ ਗਏ। ਇੱਧਰ ਪਿਆ ਸਾਹਿਬ ਦਾ। ਹੁਣ ਆਪਾਂ ਭਈਆਂ ਕੋਲੇ ਸੀਨ ਕਰਕੇ ਆਉਣਾ ਹੈ ਸਰਦਾਰ ਜੀ। ਤੇਰਾ ਬਸ ਉਹੀ ਐਂਡਲਾ ਸੀਨ ਹੀ ਆ ਵਿੱਚ ਵਿਚਾਰੇ ਦਾ ਸਾਡੇ। ਉਹ ਯਾਰ ਗੱਗੀ ਨਾ ਸੌਂ ਜੀ, ਉਹਨੂੰ ਫੋਨ ਲਾ ਓਏ। ਉਹ ਗੱਗੀ ਸੌਂਗਾ ਉਹ ਹੈ, ਉਹਨੂੰ ਸੌਂਗਾ ਉਹ, ਉਹਨੂੰ ਤਾਂ ਸੌਂ ਨਾ ਜਾਈ ਉਹ,
ਲਾਈ ਆਮਣੇ ਤੇਰੇ ਵੱਲ ਤੋਂ ਲਾ। ਫੋਨ ਲਾ ਉਹਨੂੰ। ਉਹ ਇਹੋ ਜਿਹੀ ਆ, ਸਹੀ ਗੱਲ ਆ।
ਤੇ ਮੇਰਾ ਕੱਲਾ ਲਾਸਟ ਸੀਨ ਖੇਤ ਵਾਲੀ ਆ।
ਉਹਨੂੰ ਉੱਠਣਾ ਵੀ ਨਹੀਂ ਹੈਗਾ ਉਹ।
ਖੇਤ ਵਾਲੀ ਆ, ਹਾਂ।
ਤੇਰਾ ਤਾਂ ਖੇਤ ਵਾਲੇ ਗੱਗੀ ਦੇ ਨੇ ਵੱਧ।
ਉਹਨੂੰ ਗੱਗੀ ਨੂੰ ਹੁਣੀ ਚੱਕ ਕੇ ਰੱਖੋ ਨਾਲ, ਉਹ ਸੌਂ ਜੂ ਘਰੇ ਜਾ ਕੇ ਤਾਂ ਉਹ
ਹਾਂ, ਸਹੀ ਗੱਲ ਆ।
ਜੇ ਖੇਤ ਵਾਲਾ ਸੀਨ ਆ।
ਐ ਨਹੀਂ ਪਤਾ ਸੌਂ ਗਿਆ ਹੋਵੇ ਉਹ।
ਅੱਛਾ ਬਈ।
ਹੈਲੋ ਹੈਲੋ, ਗੱਗੀ ਕਿੱਥੇ ਹੈ? ਆ ਜਾ ਫਿਰ ਇੱਧਰ ਆ, ਆਪਾਂ ਸੀਨ ਕਰਨੇ ਨੇ।
ਹਿੰਮਤ ਮਾਰ ਕੇ।
ਕਿੱਥੇ ਕੀ ਜਿੱਥੇ ਦੇਣੇ ਸੀ। ਰੋਟੀ ਰੋਟੀ ਖਾ ਲਈ? ਫਿਰ ਡਾਰਲਿੰਗ ਮੋਟਰਸਾਈਕਲ ਲੈ ਕੇ ਆ ਉਹਨਾਂ ਨੂੰ। ਹਾਂ ਹੈਪੀ ਕੇ ਆਪਣੇ ਤਿੰਨ ਸੀਨ ਨੇ, ਮੈਨੂੰ ਪਤਾ ਮਾਂ ਜੇ ਤੈਨੂੰ ਨਾਲ ਨਾਲ ਲੈ ਕੇ ਗਏ ਤੂੰ ਸੌਂ ਜਾਏਗਾ।
ਚਲੋ।
ਚੱਲ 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 ਚੱਲ। ਉਹ ਖੜੇ, ਇਹਨੂੰ ਪੀਲੀ ਕਰ ਲੈ ਥੋੜੀ,
ਲਾਈਟ ਜੀ
ਇੱਕ ਗੱਲ ਹੋਰ ਆ,
ਮਗਰੋਂ ਘੁਮਾ ਕੇ ਪੀਲੀ ਕਰ ਲੈ ਇਹਨੂੰ।
ਇਹ ਬਈ ਕਿੰਨਾ ਕੁ ਚਿਰ ਕੱਢ ਜਾਂਦਾ?
ਅੱਧਾ ਘੰਟਾ,
ਇਹ ਲਾ ਦੂ ਘੰਟਾ ਅੱਧਾ ਪੌਣਾ ਘੰਟਾ।
ਘੰਟਾ ਅੱਧਾ ਘੰਟਾ ਲੱਗ।
ਪੀਲੀ ਕਰ ਸੋਹਣਿਆ ਇਹਨੂੰ, ਚਿੱਟੀ ਨਾ ਕਰ।
ਉਧਰਲੇ ਪਾਸੇ ਪੀਲੀ ਕਰ ਲੈ।
ਪੀਲੀ ਹੋ ਗਈ ਬਈ।
ਕਿੱਧਰ ਹੋ ਗਿਆ? ਇੱਧਰ ਵਗ ਜਾ।
ਆ ਹੋ ਗਈ ਬਈ, ਪੀਲੀ ਹੋ ਗਈ।
ਪੀਲੀ ਨਹੀਂ ਹੈਗੀ, ਚਿੱਟੀ ਹੈ ਜੇ।
ਲੈ ਹੁਣ ਹੋਰ ਬਾਈ ਐਦੂ ਪੀਲੀ ਕੀ ਕਰਾਂਗੇ, ਐਦੂ ਪੀਲੀ ਕੀ ਕਰਾਂਗੇ?
ਹੁਣ ਪੀਲੀ, ਹੁਣ ਪੀਲੀ ਹੋ ਗਈ।
ਠੀਕ ਆ, ਇਹ ਹੁਣ ਗੱਲ ਐ ਹੋ ਗਈ, ਬਾਜ ਨਹੀਂ ਪਤਾ ਆਉਂਦੀ ਹੋਵੇ, ਪਤਾ ਨਹੀਂ ਨਾ ਨਾ ਤਾਂ ਮੈਂ ਕਿ ਪਤਾ ਵੀ ਅਸੀਂ ਰਾਜੇ ਕੇ ਬਾਗਲ ਮੂਹਰੇ ਖੜੇ ਆ ਰਾਤ ਦੇ
ਮੈਂ ਕਿਤਾ ਨਾ
ਕੁਛ ਵੀ ਹੋ ਸਕਦਾ ਹੁਣ ਸਾਡੇ ਨਾਲ,
10 11 ਵੱਜ ਗਏ।
10 ਵੱਜ ਗਏ ਰਾਤ ਦੇ।
ਪੂਰਾ ਰਿਸਕੀ ਕੰਮ ਹੈ।
ਕਿਉਂਕਿ ਸ਼ਹਿਰਾਂ 'ਚ ਤਾਂ ਜਿਹੜਾ ਦਾ ਸ਼ਹਿਰਾਂ ਦਾ ਮਾਹੌਲ ਆਉਂਦਾ, ਉੱਥੇ ਆਵਾਜਾਈ ਚੱਲਦੀ ਰਹਿੰਦੀ ਆ, ਦੁਕਾਨਦਾਰ ਬੈਠੇ ਰਹਿੰਦੇ ਨੇ। ਜਿਹੜਾ ਪਿੰਡ ਵਾਲਾ ਹੁੰਦਾ 8 ਵਜੇ ਕੁੰਡੇ ਲਾ ਲੈਂਦੇ ਨੇ ਤੇ ਇਹਨਾਂ ਦੇ ਰੈਂਗੜੇ ਹੁੰਦੇ ਨੇ 12 ਨਾਲ। ਹੁਣ ਅਸੀਂ ਆਹ ਇਹਨਾਂ ਦਾ ਬਾਗਲ ਆ, ਇਹ ਰਾਜੇ ਕਾ ਭਦੌੜੀਆਂ ਦਾ ਬਾਗਲ ਆ, ਇਹ ਅਮਰਾ ਉਹਨਾਂ ਦਾ ਆਮਣੇ ਕਾ।
ਸਿੱਧਾ ਲੱਗਿਆ ਪਿਆ।
ਹੁਣ ਇਹ ਰਾਜੇ ਦੇ ਤੇ ਮੁਰਗੇ ਨੇ ਅੰਦਰ, ਅਸੀਂ ਇੱਥੇ ਸੀਨ ਕਰਨਾ ਹੈ। ਗਲਤੀ ਸਾਥੋਂ ਇਹ ਹੋ ਗਈ ਵੀ ਅਸੀਂ ਦਿਨੇ ਰਾਤ ਦੱਸਿਆ ਨਹੀਂ ਰਾਜੇ ਨੂੰ।
ਦੱਸਿਆ ਨਹੀਂ।
ਹੁਣ ਇਸ ਵੇਲੇ ਜੇ ਜਾ ਕੇ ਠਾਉਣੇ ਆ, ਉਹ ਵੀ ਗਲਤ ਗੱਲ ਹੈ ਵੀ ਆ ਇਸ ਵੇਲੇ ਹੁਣ
ਹੁਣ ਐ ਉਹ ਕਈ ਵਾਰ ਲੱਗਿਆ ਹੁੰਦਾ।
ਉਹ ਪੇਗ ਲਾਈ ਪਿਆ ਉਹ।
ਥੋੜਾ ਜਿਹਾ ਲੇਵਲ ਅਪ, ਉਤਲੇ ਲੇਵਲ ਦੀ ਗੱਲਬਾਤ ਹੁੰਦੀ ਆ।
ਸਾਰਿਆਂ ਦੇ ਲੇਬਲ ਬਣੇ ਹੁੰਦੇ ਨੇ ਇਸ ਵੇਲੇ।
ਹੁਣ ਲੇਵਲ ਹੱਲਿਆ ਹੋਇਆ ਰਾਜੇ ਦਾ।
ਐ ਨਹੀਂ ਪਤਾ।
ਤੇ ਹੁਣ ਮੇਰੀ ਗੱਲ ਸੁਣੋ, ਆਪਾਂ ਬੰਦੇ ਹੈਗੇ ਆ 6 ਆਪਾਂ, ਤੁਸੀਂ ਦੋ ਅੰਦਰ ਖੜੋ, ਮੈਂ ਤੇ ਲਵੀ ਸੀਨ ਕੱਢਦੇ ਆ।
6 ਜਣੇ।
ਸੀਨ ਮੇਰੇ ਨੇ।
ਬਾਹਰ ਜੇ ਤਾਂ ਆਏ ਨਾ।
ਆਇਆ ਕੋਈ?
ਹਾਂ, ਆਂਟੀ ਆਈ ਆ।
ਆਜੂ ਕੋਈ ਨਾ।
ਕਿਹੜਾ ਹੈਗਾ?
ਬਾਹਰ ਜੇ ਆਏ।
ਆਇਆ ਸੀ ਕੋਈ? ਆਪਾਂ ਦੇਖ ਲੈਂਦੇ, ਆ ਜਾਏ ਤਾਂ।
ਜੇ ਕਰਕੇ ਆਏਗਾ ਮਾਰ ਲੈ।
ਹੈਗਾ ਇੱਥੇ।
ਲੈ ਮੈਨੂੰ ਫੜਾ ਦੇ।
ਇੱਥੇ ਊਂ ਨਾ ਸੱਪ ਸਲੂੰਡੀ ਲੜਾ ਲਈ ਤੂੰ ਇੱਥੇ ਕਿਤੇ, ਸਾਨੂੰ ਜੈਲਾ ਤੜਕੇ ਨੂੰ ਭਾਵੇਂ ਸਾਰਿਆਂ ਨੂੰ ਥਾਣੇ 'ਚ ਬੈਠਿਆ ਹੋਵਾਂ ਅਸੀਂ।
ਨਾ ਜੇ
ਲਓ ਸੀਨ ਕੱਢੀਏ ਹੁਣ ਆਪਾਂ।
ਹੁਣ ਮੇਰੀ ਗੱਲ ਸੁਣ, ਆਹ ਲਾਈਟ ਲਾ ਲਾ, ਮੇਰਾ ਸੀਨ ਆ, ਦੋ ਬੰਦੇ ਅੰਦਰ ਜਾਓ, ਠੀਕ ਹੈ?
ਆਮਣੇ ਨੂੰ ਫੜਾ ਕੇ
ਅੰਦਰੋਂ ਨਾ ਅਗਲਾ ਦੂਜਾ ਬਾਰ ਖੋਲ ਕੇ ਅੰਦਰਲਾ ਨੂੰ ਸੱਟ ਲੈ।
ਨਾ ਉਧਰ ਹੈ ਨਹੀਂ। ਆ ਗਏ।
ਆ ਗਏ?
ਚੱਲ ਸ਼ੁਕਰ ਹੈ।
ਠਲਾਈ ਮਾੜਾ ਜਿਹਾ।
ਇੱਧਰ ਨੂੰ ਕਰ ਓਏ।
ਸੀਨ ਉਹ ਲਾਈਟ ਨਾ ਮਾਰੋ ਉਧਰ।
ਆਟੇ
ਸਾਡੀ ਗਲਤੀ ਇਹ ਆ ਵੀ ਅਸੀਂ ਦਿਨੇ ਨਹੀਂ ਦੱਸ ਕੇ ਗਏ, ਕਿਉਂਕਿ ਦਿਨੇ ਸੀਨ ਤਾਂ ਕਰਕੇ ਗਿਆ, ਉਹ ਬੰਦਾ ਹੈ ਨਹੀਂ ਸੀ, ਕੰਮ ਤੇ ਗਿਆ ਸੀ। ਮੈਨੂੰ ਤਾਂ ਲੱਗਦਾ ਉਹ ਵੀ ਝਾਕੀ ਜਾਂਦਾ ਹੁਣ ਉਹ ਜਾਲੀ ਵਿੱਚ ਦੀ।
ਨਾ ਨਾ ਬਈ, ਹੁਣ ਤਾਂ ਆਪਾਂ ਨੂੰ ਵੀ ਬੰਦੇ ਦੇ
ਉਹਨੂੰ ਛੇੜਿਓ ਨਾ, ਉਹ ਅਲਟਰਾ ਲੈਜੈਂਡ ਆ ਉਹ, ਉਹਨੂੰ ਛੇੜ ਨਾ ਲਿਓ ਇਸ ਵੇਲੇ।
ਕਦੇ ਛੇੜ ਲਓ।
ਉਹ ਬਿਨਾਂ ਦੰਦੇ ਉਹ ਗਰਾਰੀਆਂ ਭੋਰੀ ਖੜਾ ਇਸ ਵੇਲੇ, ਉਹਦੀ ਕੋਈ ਗਰਾਰੀ ਨਹੀਂ ਅੜਦੀ, ਦੰਦੇ 'ਚ ਦੰਦਾ ਨਹੀਂ ਫਸਣਾ ਉਹਦਾ।
ਵੀਡੀਓ ਆ ਰਾਤ ਦਾ ਸੀਨ ਰਹਿ ਗਿਆ ਸੀ, ਤੁਹਾਨੂੰ ਦੱਸਣਾ ਭੁੱਲ ਗਏ।
ਹਾਂ, ਸੀਨ ਰਹਿੰਦਾ ਸੀਗਾ ਜੀ ਇੱਕ।
ਹੁਣ ਅਸੀਂ ਉਹ ਗੱਟ ਟੱਪਦੇ ਸੀ ਉੱਤੋਂ ਦੀ ਫਿਰ। ਅੱਛਾ ਕਾਕਾ ਕਾਹਨੂੰ ਉਠਾਉਣਾ ਸੀ?
ਹਨਾ ਜੀ, ਵੀ ਠਾਉਣੇ ਕਾਹਨੂੰ ਐ ਵੀ ਸੁੱਤੇ ਪਏ।
ਨਾ ਮੈਂ ਬੋਝ ਕੇ ਦੇਖਦੀ ਸੀ, ਮੈਂ ਕਿਹਾ ਲਾਈਟਾਂ ਬੰਦ ਹੋਈਆਂ ਮੋਟਰਸਾਈਕਲਾਂ ਦੀਆਂ।
ਅੱਛਾ ਜੀ, ਅੱਛਾ, ਮਤਲਬ ਵਿੜਕ ਹੈਗੀ।
ਬਾਹਰ ਖੁੱਲੇ ਹੀ ਰੱਖਿਆ ਤੁਸੀਂ।
ਤੁਸੀਂ ਨਾ ਬਾਹਰ ਖੁੱਲ੍ਹੀ ਰੱਖਿਓ, ਤੁਹਾਨੂੰ 10 ਮਿੰਟਾਂ 'ਚ ਚਾਬੀ ਫੜਾ ਦਾਂਗੇ। ਲਓ ਖੋਲ।
ਠੀਕ ਹੈ ਜੀ, ਓਕੇ ਰਿਪੋਰਟ ਹੋ ਗਈ।
ਹਾਂ, ਬਹੁਤ ਬਹੁਤ ਸ਼ੁਕਰ ਆ, ਮੈਨੂੰ ਟਾਈਮ ਦੀ ਡਾਂਗ ਦਾ ਡਰ ਸੀ ਮੈਨੂੰ।
ਚੱਲ ਇਹ ਵੀ ਜ਼ਰੂਰੀ ਚੈੱਕ ਹੋ ਗਿਆ ਵੀ ਨਿਗਾਹ ਹੈਗੀ ਆ ਬਈ ਬੰਦਿਆਂ ਦੇ, ਵਿੜਕ ਹੈਗੀ ਆ।
ਹਾਂ, ਵਿੜਕ ਹੈਗੀ। ਹਾਂ, ਆ ਜਾਓ ਬਈ।
ਆਜੋ ਆਜੋ ਹੁਣ ਸਾਰੀ ਆਜੋ।
ਤੂੰ ਇੱਥੇ ਮਗਰ ਭੈਣ ਦਾ ਖਸਮਾ, ਤੇਰੀ ਕਮੀ ਰਹਿ ਗਈ ਤੀ ਇੱਥੇ, ਕੋਈ ਮੁਰਗੀ ਫੜ ਲੇਗਾ, ਸਾਨੂੰ ਸਾਰਾ ਪਤਾ। ਚੱਲ ਉਧਰ ਚੱਲ।
ਹਰਾਮੀ ਆ ਇਹ।
ਸਾਡੇ ਵਾਲੇ
ਹਰਾਮੀ ਆ।
ਓਏ, ਚਾਬੀਆਂ ਕੱਢ ਲਈਆਂ ਮੋਟਰਸਾਈਕਲਾਂ ਦੀਆਂ?
ਹਾਂਜੀ ਹਾਂ,
ਮੋਟਰਸਾਈਕਲਾਂ ਦੀਆਂ ਚਾਬੀਆਂ ਕੱਢਿਓ, ਤੜਕੇ ਨੂੰ ਇਹ ਪਾਤੜਾਂ ਪਏ ਹੋਣਗੇ। ਨਹੀਂ ਕੱਢ ਲਈਆਂ ਦੋਨਾਂ ਦੀਆਂ?
ਕੱਢ ਲਿਆ, ਕੱਢ ਲਿਆ।
ਆਜੋ ਕਰਾਂ ਫਟਾਫਟ ਆਓ।
ਆ ਜਾਓ ਗਿਆ ਉਹ। ਪਰ ਮੇਰੀ ਗੱਲ ਐ ਸੁਣੋ, ਦੋ ਬੰਦੇ ਅੰਦਰ ਜਾਓ ਹੁਣ।
ਆਜੋ। ਹਾਂ, ਦੋ ਜਣੇ, ਦੋ ਤਾਂ ਬਾਰੀ
ਬਾਲੇ।
ਤੁਸੀਂ ਦੋ ਜਣੇ ਅੰਦਰ ਜਾਓ, ਮੈਨੂੰ ਤਾਂ ਸੀਨ ਕੱਢਣਾ ਪਊ, ਤੂੰ ਬਾਹਰੇ ਆ।
ਆ ਜਾ
ਹੈਪੀ ਨੇ ਬਚਾਤੇ ਤਾਂ ਵੀ ਆਪਾਂ।
ਉਹ ਲਾਈਟ ਫੜਾ ਤੂੰ ਹੈਪੀ ਹੁਣ ਇਹਨੂੰ। ਹੁਣ ਉਹਨੂੰ ਮਾਰੀ ਬੈਟਰੀ ਯਾਰ।
ਕੋਲੇ। ਲੈ ਮੈਂ ਪਾ ਦੇ ਲੈ।
अरे डब्बा ले लो यार।
ਰਿਸੀਵਰ ਲਾਉਣਾ ਬਈ ਮੈਂ ਬਲੌਗ ਵਾਲਾ।
ਇਹ ਤਾਂ ਹੀ ਚੱਲਣ ਦੇ।
ਪਾ ਦੇ ਦੋ ਤਿੰਨ ਮਾਰ ਉਹ ਕੱਪ।
ਐਂ ਬਾਜ
ਉਹ ਨਾਲੇ ਤੁਹਾਡਾ ਪਤੀਲਾ ਵਿੱਚ ਡਿੱਗੂ, ਐ ਦੇਖ ਲਓ, ਪਤੀਲਾ ਵਿੱਚ ਡਿੱਗੂ ਤੁਹਾਡਾ।
सीधी कर लो।
ਆ ਸਰੀਆ ਮਗਰ ਨੂੰ ਕਰੋ।
ਬਸ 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 ਬਸ, ਲੋੜ ਹੀ ਨਹੀਂ।
बस बस सही है।
ਸਹੀ ਆ।
ਸੈੱਟ ਕਰ, ਸਹੀ ਕਰਤਾ ਮੈਂ।
कर ले कर दे
ਹੋਰ ਪਾਲਾ ਥੋੜਾ ਜਿਹਾ ਪਾਣੀ ਹੋਰ।
ਤੂੰ ਯਾਰ ਪਹਿਲਾਂ ਸ੍ਰੀ ਰਾਮ ਹਰਾਮ ਨਹੀਂ ਸੀ ਆਉਂਦਾ ਹੁੰਦਾ ਉਧਰ ਆਪਣੇ ਉਹ ਬਲਕਾਰ ਕੇ ਖੇਤ ਆਇਆ ਤੂੰ, ਉਹਨਾਂ ਦੇ ਦੀਪਕ ਖੇਤ ਆਇਆ ਕਦੇ?
ਹੋਰ ਮਾਰ ਇੱਕ ਕੱਪ।
ਦੀਪ ਕੇ
दीप को तो लगाते हैं।
ਆ, ਦੀਪ ਕੇ ਲਗਾਉਣਾ ਤੂੰ। ਠੀਕ ਹੈ, ਮੈਂ ਤੈਨੂੰ ਕਹੀ ਜਾਂਦਾ ਯਾਰ, ਮੈਂ ਬੰਦਾ ਦੇਖਿਆ ਲੱਗਦਾ
पुराना बंदा है।
ਆ, ਪੁਰਾਣਾ ਬੰਦਾ ਹੈ ਨਾ ਇਹ। ਹਾਂ, ਤੂੰ ਉਧਰ ਬਲਕਾਰ ਕੀ ਮੋਟਰ ਤੇ ਵੀ ਆਇਆ?
ਬਸ ਬਸ ਬਸ, ਪਾ ਦੇ ਪਾ ਦੇ, ਮਾਰ ਦੇ, ਕੁਛ ਨਹੀਂ ਹੁੰਦਾ ਪਾ।
ਆਇਆ ਨਹੀਂ ਉਧਰ? ਇੱਕ ਤੂੰ ਇੱਧਰ ਆਇਆ, ਇੱਥੇ ਇਹਨਾਂ ਦੇ ਆਪਣਾ ਚਲਾਦਾਂ ਦੇ।
ਇਹਨਾਂ ਦੇ
ਇਹਨਾਂ ਦੇ
ਹਰਦੇਵ ਕੇ।
ਦਰਸ਼ਨ ਕੇ, ਹਰਦੇਵ ਕੇ।
ਹਰਦੇਵ ਕੇ।
ਇਹਨਾਂ ਦੇ ਅੱਡ ਆਉਂਦੇ ਨੇ।
ਇਹਨਾਂ ਦੇ ਅੱਡ ਨੇ।
ਇਹਨਾਂ ਦੇ ਨਹੀਂ ਆਇਆ। ਨਹੀਂ ਆਉਂਦੇ ਤਾਂ ਅੱਡੋ ਅੱਡ ਨੇ, ਸਾਡੇ ਵਾਲੀ ਮੋਟਰ ਤੇ ਵੀ ਆਉਂਦੇ ਨੇ। ਉੱਥੇ ਇਹ ਇੱਕ ਵਾਰ ਆਇਆ ਸੀ, ਉਧਰ ਜੀਰੀ ਲਗਾਇਆ ਹੋਗਾ।
नहीं नहीं, उधर उधर गया था वो मिस्त्री के।
ਚੀਚਾ ਮਿਸਤਰੀ ਕੇ ਮਹਾ ਚੀਚੀ ਲਾਭੂ ਨਾਲ ਆਇਆ ਸੀ।
ਉਹ ਉਹਨਾਂ ਚੀਜ਼
ਲਾਭੂ ਹੁੰਦੀ ਉਹਦੇ ਨਾਲ ਇੱਕ ਲੰਬਾ ਜਿਹਾ ਹੁੰਦਾ।
ना ना,
ਲੰਬੂ।
ਲੰਮਾ ਲੱਭੂ।
ਲੰਬੂ।
ਲੱਭੂ ਲੰਬੂ ਲੱਭੂ ਵੀ ਹਾਂ ਲੱਭੂ।
हमारे में कुछ नहीं आता। ਓਏ ਉਹ ਤਾਂ ਉਹ ਨੇ, ਉਹ ਤਾਂ ਪਾਲੇ ਕੇ ਆਉਂਦੇ ਹੁੰਦੇ ਨੇ, ਉਹ ਅੱਡ
ਓਏ
ਆਹੋ ਲੱਭੂ ਠੀਕ ਆ।
ਨੇ।
ਉਹ ਬਦਲ ਬਦਲ ਆਉਂਦੇ ਨੇ ਇਹ।
ਇਹ ਬਦਲ ਬਦਲ ਲੰਬੂ
ਲੈ ਤੂੰ ਐਂ ਕਰ, ਇੱਥੇ
ਚਲੋ
ਨਾਲ ਆਉਂਦਾ ਨਾ
ਬੈਠਾ,
ਚਲੋ ਚਲੋ ਆਮਣੇ।
ਲੰਬੂ।
ਕੜਛੀ ਲਿਆ, ਕੜਛੀ, ਕੜਛੀ ਲਿਆ।
ਉਹ ਲੰਬੂ ਮਸ਼ਹੂਰ ਹੈ ਯਾਰ, ਲੰਬੂ ਹੀ ਜ਼ਿਆਦੇ ਆ।
ਉਹਦਾ ਪਾਲੇ ਕੇ ਆਉਂਦੇ ਨੇ ਤੁਹਾਡੇ ਨੂੰ। ਕਰਸੀ ਦੇ ਲੈ।
ਲੈ ਓਏ।
Pistol pistol.
ਕਰ ਦੇ।
ਕੀ ਬਣਾ ਰਹੇ? ਬਲੌਗ ਬਣਾ ਰਿਹਾ ਤੂੰ?
ਪਿਸਟਲ ਕਿਹੜੇ ਕੋਲ?
ਹੂੰ।
ਛੱਡਿਓ ਨਾ ਖੜਾ ਤੁਸੀਂ। ਕਹਿੰਦੇ ਵੀ
ਪਿਸਟਲ ਤੇਰੇ ਕੋਲ ਆ?
ਟੀਮ 4 ਤੋਂ
ਪਿਸਟਲ
ਸਾਰਿਆਂ ਨੂੰ ਪਤਾ ਕਿੰਨੀ ਕੁ ਆਪਾਂ ਕਿੰਨੇ ਕੁ ਪਾਣੀ ਚ ਆ, ਸਭ ਨੂੰ ਪਤਾ ਹੈਗਾ। ਠੀਕ ਆ, ਆਪਾਂ ਪਿਆ ਸਾਰਾ ਕੁਝ ਆਪਣੇ ਕੋਲੇ। ਤੈਨੂੰ ਮੈਂ ਇੱਕ ਗੱਲ ਹੋਰ ਦੱਸਾਂ, ਪਰ ਆਪਾਂ ਐਂ ਜੇ ਚੱਕ ਕੇ ਨਹੀਂ ਦਿਖਾਉਂਦੇ ਕਿਸੇ ਨੂੰ।
ਨਾ ਫਿਰ ਹੈਗਾ ਤਾਂ ਹੈਗਾ ਬਈ ਆਪਣੇ ਕੋਲ।
ਨਹੀਂ ਚਲ ਉਹਦਾ ਠੀਕ ਆ, ਛੱਡ ਗੱਲ ਯਾਰ, ਤੂੰ ਤਾਂ ਕੁਛ ਵੀ ਆ।
ਫਿਰ ਐਸੇ ਵੇਲੇ ਤਾਂ ਜ਼ਰੂਰਤ ਰਹਿੰਦੀ ਹੈ ਯਾਰ ਬਈ।
ਠੀਕ ਆ, ਚਲੋ ਤਾਂ ਐ ਹੁਣ ਆਪਾਂ ਕੋਈ ਗੈਂਗਸਟਰ ਆ, ਕੋਈ ਵੀ ਆਪਾਂ ਨੂੰ ਮਾਰ ਦੂਗਾ।
ਆਪ ਸੇਫਟੀ ਲਈ ਤਾਂ ਜ਼ਰੂਰੀ ਹੈ ਬਈ।
ਸੇਫਟੀ ਇਸ ਵੇਲੇ ਕਾਹਦੀ ਆ? ਔਰਾਂ ਫੜਾਈ ਆ, ਸੇਫਟੀ ਨਹੀਂ ਆਹ।
ਫਿਰ ਉਹ ਵੀ ਜ਼ਰੂਰੀ ਹੈ ਬਈ ਯਾਰ।
ਓਏ ਯਾਰ ਇਸ ਵੇਲੇ
ਫਿਰ ਚੱਕਿਆ ਕਦੋਂ ਆਪਾਂ ਘਰੋਂ ਬਈ?
ਮਾਰ ਮਾਰ ਸਿਰ ਪਾੜ ਦੇਵੇ ਕੀ
ਮੇਰੀ ਗੱਲ ਸੁਣ ਲੈ, ਫੜੀ ਯਾਰ, ਤਾਂ ਉਹੀ ਮਰੀ ਜਾਂਦਾ ਯਾਰ।
ਫਿਰ ਤੁਸੀਂ ਤਾਂ ਆਖਿਆ ਵੀ ਪਿਸਟਲ ਚੱਕ ਲਓ ਬਈ।
ਕੀ ਚੱਕ ਕੇ ਲਿਆਉਣੀ ਸੀ? ਰਾਫਲ,
ਤੂੰ ਕੁੱਤੇ ਕੋਈ ਕਿਉਂ ਮਰੀ ਜਾਂਦਾ ਹੁਣ?
ਰਾਫਲ ਲਿਆਉਣੀ ਸੀ, ਕੀ ਕਹਿੰਦੇ ਨੇ?
ਓ ਯਾਰ ਮੈਂ ਨਾ ਕਿਹਾ, ਮੈਂ ਦਿਖਾਵਾ ਨਹੀਂ ਦਿਖਾਈ ਜਾਂਦਾ ਕਿਸੇ ਚੀਜ਼ ਦਾ ਵੀ।
ਫਿਰ ਤੁਸੀਂ ਤਾਂ
ਨਾ ਇਹਦਾ
ਆਪਾਂ ਨੂੰ ਬੰਦੇ ਉਹ ਬੁਰੇ ਲੱਗਦੇ ਨੇ ਜਿਹੜੇ ਊਂ ਇੱਥੋਂ ਨਹੀਂ ਆਏ ਜੇ ਚੱਕ ਕੇ ਜੇ ਰੱਖਦੇ, ਊਂ ਐ ਜੇ ਫੜ ਕੇ ਫੋਟੋ ਪਾ ਦੇਣਗੇ ਵੀ ਠੀਕ ਆ ਵੀ।
ਉਹ ਬਈ ਮੌਕੇ ਤੇ ਨਿਕਲਦਾ ਨਹੀਂ।
ਹਾਂ ਮੌਕੇ
ਮੌਕੇ ਤੇ ਨਿਕਲਦਾ,
ਐਂ
ਤੇਰਾ ਤਾਂ ਐ ਆ
ਮੌਕੇ ਤੇ ਡਾਂਗ ਹੀ ਚੱਲਦੀ ਹੁੰਦੀ ਹੈ।
ਨਿਕਲ ਵੀ ਜਾਂਦਾ ਯਾਰ।
ਕੋਈ ਮੈਂ ਯਾਰ ਤੁਹਾਨੂੰ ਇਹ ਗੱਲ ਕਹਿਣਾ, ਹਰੇਕ ਚੀਜ਼ ਦੀ ਇੱਕ ਲਿਮਟ ਹੁੰਦੀ ਆ।
ਇਹਦੇ ਨਾਲ ਵਧੀਆ ਹਥਿਆਰ ਹੀ ਹੈ।
ਕੋਈ ਚੀਜ਼ ਆਪਾਂ ਸ਼ੋਅ ਕਰਾਂਗੇ ਤਾਂ ਪੈਸੇ ਦੀ ਵੀ ਲਿਮਟ ਆ, ਜੇ ਹੁਣ ਆਪਾਂ ਦਿਖਾਵਾ ਦਿਖਾਉਣਾ ਉਹਦੀ ਵੀ ਲਿਮਟ ਹੈਗੀ।
ਉਹ ਇੱਕ ਗੱਲ ਆ
ਠੀਕ ਆ।
ਇਹ ਹੁਣ ਆਪਾਂ ਨੂੰ ਫੌਕਣੀ ਤੌਰ ਤੇ ਕੰਮ ਦੇਊ।
ਹਾਂ, ਇਹ ਕੰਮ ਵੀ ਦੇਊਗੀ ਨਾ।
ਲੈ ਤੂੰ ਹੁਣ ਮੇਰੀ ਗੱਲ ਸੁਣੋ, ਤੂੰ ਹੁਣ ਲੰਘ ਜਾਣਾ ਭੁੱਲ ਜੀ, ਭੈਣ ਦਾ ਖਸਮ ਆਹ ਗੋਡੇ ਤੋਂ ਇੱਧਰ ਆ ਜਾਣਾ ਹੁੰਦਾ ਤੂੰ।
ਪਿਸਟਲ ਕੋਲੇ ਰੱਖੀ।
ਉਹ ਗੋਡਾ ਮੇਰੇ ਹਾਲਾ ਪਾ ਦੋ ਉਹਨਾਂ ਨੂੰ।
ਖੜ ਜਾ, ਲੱਤ ਦੀ ਇੱਧਰੋਂ ਮਾਰ
ਹਾਂ
ਆਹਾ ਲਾਤੀ ਰੱਖਿਆ ਕਰ।
ਇਧਰਲੀ ਸੀ। ਆਹਾ
ਠੀਕ ਆ, ਮੋਬਾਈਲ ਤੇਰੀ ਜੇਬ 'ਚ ਚਾਹੀਦਾ ਮੈਨੂੰ, ਫਿਰ ਮੈਂ ਤੇਰਾ ਮੋਬਾਈਲ ਫੜ ਕੇ ਉਧਰੋਂ ਸਿੱਟੂ।
ਆਹ ਹੈਗੀ, ਆਹ ਹੈ। ਆ ਇਹਨੂੰ ਫੜਾ ਦੇ, ਇਹਨੂੰ ਫੜਾ ਦੇ ਮੋਬਾਈਲ।
ਹੁਣ ਮੈਂ ਅਸੀਂ ਆਏ ਬੈਠੇ ਆ ਉਰੇ, ਠੀਕ ਆ।
ਆ ਫੜ ਦੇ, ਮੈਨੂੰ ਫੜਾ ਮੋਬਾਈਲ।
ਬਈ ਹੁਣ ਆਪਾਂ
ਹਾਂ ਆਏ ਬੈਠੇ ਆ ਉਰੇ।
ਲੈ ਮੈਂ ਇੱਕ ਲਾ ਲਾ।
ਉਹ ਤੂੰ ਐਂ ਕਰੀ ਲੈ ਵੀ ਸੀਨ ਚੱਲਦਾ ਚੱਲਦਾ ਹੀ ਤਾਹਾਂ ਚੱਕਦੀ, ਸਮਝ ਗਿਆ?
ਹਾਂ ਬਈ, ਤਾਂ ਦਾ ਚੱਕ ਦੂੰਗਾ।
ਹੁਣ ਮੈਂ ਘਰੇ ਘੁਰੇ ਨਹੀਂ ਜਾਂਦਾ, ਘਰੇ ਦਾ ਆਪਾਂ ਦਿਨ ਚਾੜ ਕੇ ਦਿਖਾਵਾਂਗੇ, ਸਮਝ ਗਿਆ ਗੱਲ?
ਠੀਕ ਆ ਬਈ,
ਫੇਰ ਤਾਂ ਡਾਰਲਿੰਗ ਫਿਰ ਤਾਂ ਬਾਹਲਾ ਕੁਝ ਕਰਨਾ ਪਊ ਜੇ ਮੈਂ ਘਰੇ ਗਿਆ। ਹੁਣ ਤਾਂ ਮੈਂ ਘਰੋਂ ਪਹਿਲਾਂ ਦੁਕਾਨ ਤੇ ਗਿਆ, ਫਿਰ ਗੱਗੀ ਕੋਲੇ ਗਿਆ, ਫਿਰ ਮੈਂ ਮੁਰਗਾ ਚੋਰੀ ਕਰਿਆ, ਹੁਣ ਮੈਂ ਇਹਦੇ ਕੋਲੇ ਆ ਗਿਆ। ਹੁਣ ਬਸ ਦਿਨ ਚੜ ਜੂਗਾ, ਨੈਕਸਟ ਡੇ ਆ ਜੂਗਾ, ਹੁਣ ਤਾਂ ਨੂੰ ਚੱਕ ਦੀ ਕੈਮਰਾ।
ਠੀਕ ਆ ਬਈ। ਆ ਮੈਂ ਇੱਕ ਲਾਊ ਬਈ।
ਮੈਂ ਕਿਹਾ ਚੱਲਦਾ ਬਈ ਬਲੈਣ ਚਲਾ ਦੇ, ਹੁਣ ਤਾਂ ਮੈਂ ਪਾ ਲਿਆ ਆ ਤਾਂ ਲਿਆ ਬਈ।
ਇੱਕ ਅੱਗੇ ਤੋਂ ਬਲੈਣਾ ਪਾ ਕੇ ਆਇਆ ਕਰੋ।
ਅੱਛਾ
ਇਹਨਾਂ ਦੇ ਜੇਬਾਂ ਵਾਲੀਆਂ ਕੋਈ ਸ਼ਰਟ ਨਹੀਂ ਹੁੰਦੀ ਇਹਨਾਂ ਦੇ, ਨਾ ਇਹਨਾਂ ਦੇ ਆਹ ਲੱਗਦਾ ਕੋਈ ਆਹ ਚੀਜ਼ ਵਾਲੀ ਜਿਵੇਂ ਬਟਨ ਵਾਲੀ ਹੋਵੇ।
ਬਿਨਾਂ ਜੇਬ ਤੋਂ ਔਖਾ ਹੋ ਜਾਂਦਾ ਬਈ ਯਾਰ।
ਮਤਲਬ ਬਲੈਂਡ ਤਾਂ ਵੈਸੇ ਹੀ ਪਾਉਣੀ ਚਾਹੀਦੀ ਹੈ।
ਬਲੈਣਾ ਹੋਣੀ
ਚੱਲ ਹੁਣ ਤਾਂ ਰਾਤ ਨੂੰ।
ਬਲੈਂਡ ਤੇ ਨਿੱਕਰ ਹਮੇਸ਼ਾ ਸਾਰਿਆਂ ਨੂੰ ਪਾਉਣੀ ਚਾਹੀਦੀ ਆ।
ਉਹ ਯਾਰ ਆਪਾਂ ਕਹਿ ਦਿੰਨੇ ਆ ਚੱਲ ਯਾਰ ਆਪਾਂ ਅਗਲਾ ਆਖੂਗਾ ਇਹ ਭਈਆਂ ਨੂੰ ਐ ਕਹਿੰਦਾ ਯਾਰ ਵੀ ਬਹੁਤ ਔਖਾ ਪ੍ਰਵਾਸੀ ਬੰਦੇ ਨੂੰ ਆ ਮੱਸਰ ਖਾਈ ਜਾਂਦਾ ਗੱਟੇ ਇੱਥੇ ਹਨਾ।
ਘਰ ਛੱਡਣੇ ਸੌਖੇ ਨਹੀਂ ਹੈਗੇ, ਔਖੇ ਨੇ।
ਕੋਈ ਵੀ ਲਾ ਲਓ ਜਿਹੜਾ ਬਾਹਰ ਆਪਣੇ ਵਾਲੇ ਬੈਠੇ ਨੇ, ਚਾਹੇ ਇਹ ਆ ਕੇ ਘਰ ਛੱਡ ਕੇ ਕੋਈ ਵੀ ਬੰਦਾ ਹੈਗਾ, ਵੀ ਹਰੇਕ ਨੂੰ ਔਖਾ ਹੀ ਔਖਾ ਯਾਰ ਭਾਵੇਂ ਨਾ। ਹੌਲੀ ਬਈ, ਇੱਥੇ ਕੋਈ ਮੌਰ ਸਾਂਗ ਦੂ ਐ ਦੰਦ ਕੱਢੇ ਨੇ ਤੁਸੀਂ।
ਕੋਈ ਨੀ ਕੁਝ।
ਟਾਈਮ ਕਿੰਨਾ ਹੋ ਗਿਆ?
12 ਵੱਜ ਗਏ।
11:30 ਹੋ ਗਏ। ਠੀਕ ਆ, ਤੈਂ ਤੜਕੇ ਡਿਊਟੀ ਤੇ ਵੀ ਜਾਣਾ, ਸਾਰੇ ਡਿਊਟੀ ਵਾਲੇ ਬੰਦੇ ਨੇ।
ਡਿਊਟੀ ਵਾਲੇ ਬੰਦੇ ਆ।
ਹੁਣ ਤੂੰ ਮੈਨੂੰ ਪਤਾ ਲੱਗ ਗਿਆ ਤੇਰੇ ਪੈਰ ਜੇ ਖਿੰਡਣ ਲੱਗ ਗਏ, ਤੂੰ ਆ ਜਾ ਕੇ ਸੌਂ ਜਾ।
ਮੈਂ ਤਾਂ ਸੌਂਦਾ ਨਾ।
ਵੀਡੀਓ ਬਣਾਈ ਹੈ ਨਾ ਤੂੰ, ਲਾਈਟ ਜੀ ਚਲਾ ਰੱਖੀ ਹੈ।
8 ਵਜੇ ਦਾ ਠਾਇਆ ਬਈ ਇਹ ਫੋਨ ਕਰਕੇ, 8 ਵਜੇ ਦਾ ਠਾਇਆ ਫੋਨ ਕਰਕੇ ਇਹ।
8 ਵਜੇ ਕਦੋਂ ਉਠਾਏਗਾ ਉਹ?
ਤੇ ਆਹ ਦੇਖ ਲਓ ਬਾਈ ਓਏ, ਕਿਹੜੇ ਤੇ ਆ ਮੈਨੂੰ ਪਤਾ ਨਹੀਂ ਲੱਗ ਰਿਹਾ ਇਧਰੋਂ।
ਹੋਰ ਹੁਣ
ਸਹੀ ਆਉਂਦੀ ਆ? 11:30 ਹੋ ਗਏ ਰਾਤ ਦੇ, ਅੱਧਾ ਘੰਟਾ ਰਹਿ ਗਿਆ ਦਿਨ ਬਦਲਣ ਚ।
ਬਸ ਬਦਲ ਗਈ ਹੁਣ।
ਅਸੀਂ ਤਾਂ ਅੱਧਾ ਘੰਟਾ ਵੀ ਬਾਅਦ ਜਾਵਾਂਗੇ ਬਈ, ਸਵੇਰੇ ਹੀ ਜਾਵਾਂਗੇ ਅਸੀਂ ਤਾਂ ਘਰੇ।
ਤੇ ਬਾਈ ਬਣ ਕੇ ਸਵੇਰੇ ਟੱਟੂ ਜਾਏਗਾ ਤੂੰ, ਆ ਤਾਂ ਹੁਣ ਇੱਥੇ ਡਿੱਗ ਜੂ, ਚੱਕ ਕੇ ਪਾਉਣਾ ਪੂਏ।
ਪਾਉਣਾ ਪਊ।
ਨਾ ਵੀ ਆ ਮਾਈਕ ਮੂਕ ਸਾਂਭਦੇ ਨਾ ਆਪਾਂ।
ਉਹ ਤਾਂ ਐਂ ਤਾਂ ਆਪਾਂ ਨੂੰ ਤਾਂ ਲੱਗ ਜੂ ਘੰਟਾ ਹਜੇ, ਕੱਪੜਾ ਲੀੜਾ ਵੀ ਸਾਂਭਾਂਗੇ, ਰੋਟੀ ਟੁੱਕ ਵੀ ਖਾਵਾਂਗੇ। ਤੇ ਇਹ ਨਾ ਚੌਧਰੀ ਇਹਨੂੰ ਦਿਨੇ ਕਿਹਾ ਸੀ ਵੀ ਸੀਨ ਕਰਾਂਗੇ, ਵੀ ਐਂ ਕਰਕੇ ਭਾਈ ਤੂੰ ਉਹਦਾ ਵਿਹਲਾ ਹੋ ਜੀ ਟਾਈਮ ਨਾਲ।
ਮੈਨੂੰ ਕਦੋਂ ਦੱਸਿਆ ਸੀਗਾ?
ਦੱਸਿਆ ਕਿਉਂ ਨਹੀਂ? ਉਹ ਤੇਰੇ ਰਾਖੜਾ ਪਊ ਜਵਾ, ਤੈਨੂੰ ਪਤਾ ਸੀ ਨਾ ਜਦੋਂ ਆਪਾਂ ਭਈਆਂ ਨਾਲ ਗੱਲ ਕਰਕੇ ਆਏ ਸੀਗੇ।
ਮੁੱਕਰਦਾ ਤੂੰ, ਮੁੱਕਰਦਾ
ਮੁੱਕਰਦਾ ਤੂੰ, ਕੈਮਰੇ ਮੂਹਰੇ ਮੁੱਕਰਦਾ ਤੂੰ।
ਚੱਲ ਨਾ
ਸੱਤ ਚ ਮੁੱਕਦਾ,
ਹਾਂ, ਸੱਥ 'ਚ ਖੜ ਕੇ ਮੁੱਕਰਦਾ। 8 ਵਜੇ ਚੌਧਰੀ ਖਾ ਕੇ ਰੋਟੀਆਂ ਪੈ ਗਿਆ ਤਾਂ ਕੁਦਰਤੀ ਮੈਂ ਫੋਨ ਲਾ ਲਿਆ, ਮੈਂ ਕਿਹਾ ਯਾਰ ਸੌਂਦਾ ਦੀ
ਨਾ ਪਿਆ ਤਾਂ ਕਾਹਨੂੰ ਸੀਗਾ।
ਲੈ ਫੇਰ ਮੁੱਕਰਦਾ
ਤੂੰ,
ਉਹ ਨਹੀਂ ਪੈਂਦਾ ਨਹੀਂ ਸੀ
ਤੂੰ ਫੇਰ। ਆ ਦੇ ਇਹ ਤੂੰ
ਸੌਂਦਾ ਦੀ ਤੂੰ।
ਉਹ ਕਰੀ ਪੜ੍ਹੀ ਜਾਂਦਾ ਸੀ,
ਦੱਸ, ਤੇਰਾ ਚਾਚਾ ਸੌਂ ਗਿਆ ਸੀ ਨਾ?
ਅੱਛਾ ਠੀਕ ਆ।
ਆ ਦੇਖ, ਘਰ ਦਾ ਬੰਦਾ ਕਹਿੰਦਾ ਸੌਂ ਗਿਆ ਸੀ।
ਪੜ੍ਹੀ ਜਾਂਦਾ ਸੀ। ਉਹ ਨਹੀਂ ਪੜ੍ਹੀ ਜਾਂਦਾ ਸੀ, ਪੇਪਰ ਐ ਸਵੇਰੇ।
ਇਹ ਤਾਂ ਗਵਾਹੀ 'ਚ ਹੱਕ 'ਚ ਨਹੀਂ ਦਿੰਦਾ ਇਹ ਤਾਂ ਗੈਂਗ ਆਫ ਵਾਸੀਪੁਰ 'ਚ ਤਾਂ ਹੈਗਾ ਇਹ।
ਇਹਦਾ ਪੜ੍ਹੀ ਜਾਂਦਾ ਸੀ,
ਠੀਕ ਹੈ, ਇਹਦਾ ਮੁੰਡੇ ਦਾ, ਆਹ ਮੁੰਡੇ ਦਾ ਵੀ ਰਾਤ ਨੂੰ ਸੀਨ ਆ, ਆਹ ਮੁੰਡੇ ਦਾ ਵੀ ਰਾਤ ਨੂੰ ਸੀਨ ਆ।
ਪੜ੍ਹੀ ਜਾਂਦਾ ਸੀ ਉਹਦਾ।
ਤੇ ਇਹ ਬਲੌਗ ਹੈ ਨਹੀਂ ਮੈਨੂੰ ਪਤਾ ਇਹ ਕਿਹੜੇ 'ਚ ਪਾਉਣਗੇ ਕਿਹੜੇ 'ਚ ਨਾ। ਵੀ ਯਾਰ ਵੀਡੀਓ ਤੇ ਇਹ ਤੇ ਮਿਹਨਤ ਆਈ ਹੈ, ਬਹੁਤ ਮਿਹਨਤ ਆਈ ਹੈ, ਹਰੇਕ ਵੀਡੀਓ 'ਚ ਮਿਹਨਤ ਆਉਂਦੀ ਹੈ, ਤੇ ਥੋੜ੍ਹੀ ਜਿਹੀ ਖਾਸ ਕਰਕੇ ਆਈ ਹੈ, ਕਿਉਂਕਿ ਜਿਹੜਾ ਦਿਨ ਦਾ ਸ਼ੂਟ ਹੁੰਦਾ, ਦਿਨੇ ਵੀਡੀਓ ਬਣਾਉਣੀ ਹੁੰਦੀ ਆ, ਉਹਦਾ ਸਾਨੂੰ ਕੋਈ ਡਰ ਡੁੱਕਰ ਨਹੀਂ ਹੁੰਦਾ ਹਨਾ।
ਇਹ ਚੈਨਲ ਤੇ ਦੂਜੀ ਵਾਰ ਰਾਤ ਦੇ ਸੀਨ ਕੱਢੇ ਨੇ ਬਈ ਆਪਾਂ।
ਤੇ ਇੱਕ ਰਾਤ ਦੇ ਸੀਨ ਤਾਂ ਕਰਕੇ ਅਸੀਂ ਘੱਟ ਕੱਢਦੇ ਹਾਂ, ਥੋੜ੍ਹਾ ਮਾਹੌਲ ਖਰਾਬ ਆ ਬਾਈ ਯਾਰ, ਐਵੇਂ ਕੋਈ ਜਾਂਦਾ ਇੱਥੇ ਆ। ਚੱਲ ਹੁਣ ਠੀਕ ਆ, ਆਪਦੇ ਪਿੰਡ 'ਚ ਖੜ੍ਹੇ ਆ, ਕੋਈ ਐ ਨਹੀਂ ਪਤਾ ਰਾਤ ਨੂੰ ਨਿਕਲ ਕੇ ਖਲਪਾੜ ਮਾਰੇ ਸਿਰ 'ਚ, ਬਿਨਾਂ ਗੱਲੋਂ ਦੀ ਲੜ ਪਏ। ਜੇ ਹੁਣ ਅਸੀਂ ਸਾਰੇ, ਇੱਕ ਗੱਲ ਸਾਡੀ ਟੀਮ 'ਚ ਸਾਰੀ ਬਹੁਤ ਵਧੀਆ ਬੰਦੇ ਨੇ, ਵੀ ਕੋਈ ਖਾਂਦਾ ਪੀਂਦਾ ਨਹੀਂ, ਕੋਈ ਨਸ਼ੇੜੀ ਨਹੀਂ ਹੈਗਾ, ਠੀਕ ਆ। ਵੀ ਗੱਲ ਇਹ ਸਾਡੇ 'ਚ ਇੱਕ ਬਹੁਤ ਵੱਡੀ ਹੈ ਵੀ ਕੋਈ ਫਿਕਰ ਨਹੀਂ ਘਰਦਿਆਂ ਨੂੰ ਵੀ ਕਿੱਥੇ ਤੁਰੇ ਫਿਰਦੇ ਨੇ।
ਅਸੀਂ ਮੂਰਲੇ ਨੂੰ ਸਮਝਾ ਦਨੇ ਬਈ,
ਮੂਹਰਲੇ ਨੂੰ ਕੀ ਸਮਝਾਏਗਾ ਜਦੋਂ ਅਗਲੇ ਨੇ ਸਿਰ 'ਚ ਮਾਰਿਆ ਤੈਂ? ਬੜੀ ਗੱਲ ਮੈਂ ਕਹਿਣਾ ਚਾਹੁੰਦਾ ਵੀ ਮੂਹਰਲੇ ਸ਼ਰਾਬੀ ਨੇ, ਵੀ ਮੂਹਰਲਾ ਜਿਹੜਾ ਜੇ ਆਪਾਂ ਸਹੀ ਆ, ਅਗਲਾ ਨਹੀਂ ਨਾ, ਮੂਹਰਲਾ ਨਹੀਂ ਨਾ ਸਹੀ ਹੈਗਾ।
ਮੂਰਲੇ ਸ਼ਰਾਬੀ ਨੇ, ਆਪਾਂ ਸੋਫੀ ਆ, ਅਗਲਾ ਨਹੀਂ ਸਹੀ।
ਕੋਸ਼ਿਸ਼ ਤਾਂ ਪੂਰੀ ਕਰਦੇ ਹਾਂ ਬਈ।
ਜੇ ਆਪਾਂ ਸਹੀ ਆ, ਮੂਹਰਲਾ ਨਹੀਂ ਸਹੀ। ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਦਾ, ਠੀਕ ਆ, ਆਪਾਂ ਮਾੜਾ ਨਹੀਂ ਹਰੇਕ ਨੂੰ, ਕਿਸੇ ਨੂੰ ਬੈਲ ਲੱਗ ਗਿਆ, ਕਿਸੇ ਨੂੰ ਭੁੱਕੀ ਦਾ, ਕਿਸੇ ਨੂੰ ਫੀਮ ਦਾ, ਕਿਸੇ ਨੂੰ ਸ਼ਰਾਬ ਦਾ। ਵੀ ਜੇ ਕਿਸੇ ਦੀ ਭੁੱਕੀ ਫੀਮ ਖਾ ਕੇ ਕਦੇ ਬੰਦਾ ਲੜੂਗਾ ਨਹੀਂ ਹੈਗਾ, ਉਹ ਕੰਮ ਕਰੂਗਾ ਭੁੱਕੀ ਫੀਮ ਖਾ ਕੇ। ਸ਼ਰਾਬੀ ਉਹ ਪੰਗੇ ਲਊਗਾ ਬਾਹਲੇ, 100% ਨਹੀਂ, ਮਤਲਬ 100 ਚੋਂ 30% ਪੰਗੇ ਲੈਂਦੇ ਨੇ, ਬਿਨਾਂ ਊਈਂ ਖੈਬੜਦੇ ਨੇ। ਵੀ ਯਾਰ ਉਹਨਾਂ ਨੂੰ ਨਾ ਜੇ ਉਹ ਐਂ ਕਹਿੰਦੇ ਨੇ ਵੀ ਹਾਂ ਬਈ ਆਹ ਤਾਂ ਅੱਗ ਤੁਰੀ ਜਾਂਦੀ ਹੈ ਨਹਿਰ 'ਚ, ਕਹਿ ਦਿਆ ਕਰੋ ਵੀ ਅੱਗ ਹੀ ਆ ਬਈ। ਕੁਛ ਵੀ ਕਹਿਣ ਹਾਮੀ ਭਰ ਦਿਆ ਕਰੋ ਬਈ, ਗੱਲ 'ਚ ਤਾਂ ਪੱਲਾ ਛਡਾ ਲਿਆ ਕਰੋ। ਕਿਸੇ ਨਾਲ ਲੜਨ ਦੀ ਲੋੜ ਨਹੀਂ, ਕਿਸੇ ਨਾਲ ਬਹਿਸਣ ਦੀ ਲੋੜ ਨਹੀਂ, ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਠੀਕ ਆ?
ਜੇ ਕਹੇ ਤਾਂ ਵੀ ਤਾਰ ਤੇ ਹਾਥੀ ਬੈਠਾ ਤਾਂ ਕਹਿ ਦੋ ਬੈਠਾ ਹੈ।
ਹਾਂ ਬਸ ਜਿਵੇਂ ਮੁੰਡੇ ਨੇ ਉਦਾਹਰਨ ਦਿੱਤੀ ਹੈ ਜਮਾਂ ਸਹੀ ਦੇਤੀ, ਠੀਕ ਆ? ਵੀ ਬਸ ਕਿਸੇ ਨਾਲ ਬਹਿਸਬਾੜੀ ਨਾ ਕਰੋ ਯਾਰ, ਅੱਜ ਕੱਲ੍ਹ ਟਾਈਮ ਇਹੋ ਜਿਹਾ।
ਕਹਿੰਦਾ ਹਾਥੀ ਤਾਰ ਤੇ ਹਾਥੀ ਬਹਿ ਜਾਂਦਾ।
ਇੱਕ ਗੱਲ ਮੈਂ ਹੋਰ ਦੇਖੀ ਆ, ਤੁਸੀਂ ਕਿਸੇ ਲਈ ਖੜ੍ਹ ਜਾਓ, ਠੀਕ ਆ? ਤੁਸੀਂ ਜੇ ਤੂੰ ਐਂ ਕਰ, ਮੈਂ ਤੇਰੇ ਲਈ ਐਕਸਪੋਜ਼ ਕਰ, ਮੈਂ ਤੇਰੀ ਲੜਾਈ ਹੋ ਗਈ, ਇਹਨਾਂ ਦੋਨਾਂ ਦੀ ਲੜਾਈ ਹੋ ਗਈ, ਮੈਂ ਤੇਰੇ ਨਾਲ ਖੜ੍ਹ ਗਿਆ, ਇਹਨੂੰ ਤਾਂ ਪਤਾ ਗਾ ਵੀ ਜਿੰਦਰ ਲਵੀ ਨਾਲ ਖੜਾ ਤੀਗਾ, ਠੀਕ ਆ? ਇਹਦੇ ਤਾਂ ਚਿੱਤ ਚ ਰਹੂਗੀ, ਤੂੰ ਭੁੱਲ ਜਾਏਗਾ ਮੇਰੇ ਨਾਲ ਜਿੰਦਰ ਖੜਾ ਤੀਗਾ, ਠੀਕ ਆ?
ਹਾਂ ਬਈ, ਮੈਂ ਭੁੱਲ ਜੂ।
ਤੇ ਤੇਰਾ ਤਾਂ ਬੈਰ ਇਹਦੇ ਨਾਲ ਤੀਗਾ, ਮੈਂ ਤੇਰੇ ਨਾਲ ਖੜਾ, ਤੇਰੇ ਨਾਲ ਬੈਰ ਮੁੱਕ ਗਿਆ, ਇਹਦਾ ਬੈਰ ਮੇਰੇ ਨਾਲ ਪੈ ਗਿਆ।
ਮੇਰੇ ਹਾਂ ਬਈ, ਇਹ ਗੱਲ ਹੈਗੀ।
ਆਪਦਾ ਬਈ ਯਾਰੀਆਂ ਯੂਰੀਆਂ ਆਈਆਂ ਤੇਲ ਲੈਣ, ਆਪਦਾ ਸੰਭਲ ਸੰਭਾਲ ਕੇ ਚੱਲਿਆ ਕਰੋ, ਠੀਕ ਆ? ਅੱਜ ਕੱਲ੍ਹ ਕੋਈ ਇੱਥੇ ਯਾਰੀਆਂ ਯੂਰੀਆਂ ਨਹੀਂ ਹੈਗੀਆਂ, ਮਗਰੋਂ ਕੋਈ ਨਹੀਂ ਖੜਦਾ, ਪੈਂਦੀਆਂ ਸਭ ਲੰਘ ਜਾਂਦੇ ਨੇ।
ਐ ਹੁੰਦੇ ਵੀ ਨਜ਼ਾਰੀਆਂ ਪਰ ਬਈ।
ਹਾਂ, ਕਿਸੇ ਪਿੱਛੇ ਲੜਨ ਦੀ ਲੋੜ ਨਹੀਂ, ਜਿਹੜਾ ਬੰਦਾ ਸਹੀ ਆ ਉਹਨੂੰ ਸਹੀ ਕਹੋ, ਜਿਹੜਾ ਬੰਦਾ ਗਲਤ ਆ ਉਹਨੂੰ ਗਲਤ ਕਹੋ। ਤਾਂ ਹੁਣ ਆਪਾਂ ਸਮਾਪਤੀ ਕਰ ਦਈਏ।
ਸਤਿ ਸ੍ਰੀ ਅਕਾਲ ਜੀ।
ਜਿਹੜੇ ਵਿੱਚ ਆਹ ਸਿੱਟੀ ਜਾਂਦੀ ਆ ਹੁਣ, ਸਿੱਟੀ ਜਾਂਦੇ ਹੁਣ 12 ਦੇ ਲਵੇ ਲੱਗ ਗਿਆ।
ਸਤਿ ਸ੍ਰੀ ਅਕਾਲ। ਹੁਣ ਤਾਂ ਨੀਰੀ ਸਿੱਟੀ ਜਾਂਦੀ
ਜਿੰਦਰ ਬੁੱਗਰ ਬਲੌਗ ਤੇ ਪਾਵਾਂਗੇ ਵੀ ਇਹ ਆਪਾਂ ਬਲੌਗ।
ਹਾਂ, ਇਹਨੂੰ ਜਿੰਦਰ ਬੁੱਗਰ ਬਲੌਗ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜਿਹੜੇ ਆ ਵਿੱਚ ਤੋਂ ਸ਼ਬਦ ਉਰਾਂ ਪਰਾਂ ਹੋ ਗਏ ਉਹਦੇ ਲਈ ਖਿਮਾ ਦੇ ਜਾਚਕ ਆ, ਕਿਉਂਕਿ ਤੜਕੇ ਦੇ 7 ਵਜੇ ਦਾ ਗੱਡੀ ਨੂੰ ਚਾਬੀ ਲਾਈ ਹੋਈ ਆ।
ਥੱਕੇ ਪਏ ਆ ਬਈ, ਕੱਲ੍ਹ ਨੂੰ ਫੇਰ ਸ਼ੂਟ ਆ ਬਈ।
ਕੱਲ੍ਹ ਨੂੰ ਫੇਰ ਆ, ਪਰਸੋਂ ਨੂੰ ਫੇਰ ਆ, 2-3 ਦਿਨ ਲਗਾਤਾਰ, Saturday, Sunday, Monday, Tuesday. Tuesday ਦਾ ਮਤਲਬ ਹੁੰਦਾ ਨਹੀਂ, ਥੋੜ੍ਹਾ ਜਿਹਾ ਹੋਰ ਕੰਮ ਹੋ ਜਾਂਦਾ। 3-4 ਦਿਨ ਪੂਰੀ ਦੱਬ ਕੇ ਕੱਲ੍ਹ ਕੱਦੂ 'ਚ ਭਜਾਇਆ ਮੈਨੂੰ, ਧੰਨਵਾਦ, ਬਸ ਇਹੀ ਕਹਿਣਾ ਚਾਹੁੰਦਾ। ਚਲੋ ਯਾਰ ਘਰਾਂ ਨੂੰ।
ਜਾਂਦੇ ਆ ਬਈ ਅਸੀਂ, ਚੰਗਾ ਬਾਏ। ਲੈ ਫੜਾ ਦੇ ਹੈਪੀ, ਬੰਦ ਕਰ।
ਬੇਟਾ ਮੈਨੂੰ ਤਾਂ ਕੰਧ ਟੱਪਣੀ ਪਊ ਨਾ ਫੇਰ ਵੀ।
ਹਾਂ, ਇਹਨੂੰ ਤਾਂ ਦਬ ਟੱਪਣੀ ਜਿੰਦਾ ਲਾਵਾਂ
ਖੜ੍ਹ ਜਾ ਇੱਕ ਮਿੰਟ, ਉਰਾਂ ਫੜਾ, ਉਰਾਂ ਫੜਾ, ਆ ਮੈਕ ਫੜੀ ਓਏ, ਮੈਕ ਫੜਾ।
ਮੇਰੇ ਵਾਲਾ ਮੋਬਾਈਲ।
ਯਾਰ ਇੱਥੇ ਕੌਣ ਰਹਿਣਾ ਕਿ ਕੋਈ ਨਵਾਂ ਰਹਿਣਾ ਗਿਆ
ਬਾਹਲੇ ਆ ਗਏ ਉਹ ਆਪਣੇ ਪਿੰਡ ਚ, ਬਾਹਰੋਂ ਬਾਲੇ ਜਣੇ ਆ ਗਏ, ਬਾਹਲੇ ਘਰ ਵਿਹਲੇ ਹੋ ਗਏ।
ਹੈ? ਬਾਹਰਲਾ ਮੁਲਕ ਬਾਹਲਾ ਆ ਗਿਆ।
ਇਹ ਊਂ ਦੇਖੇ ਨਹੀਂ ਹੈ ਨਾ ਕਦੇ ਕਹੇ ਜੇ ਨੇ।
ਚੱਲ ਚੱਲ ਚੱਲ, ਪਰ ਮੈਕ ਬੰਦ ਕਰੋ ਪਹਿਲਾਂ, ਮੈਕ ਬੰਦ।
ਕੋਈ ਨਾ ਦੇਖਾ। ਇਹ।